ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੋਗ ਵਿੱਚ। ਅੱਜ ਚੱਲੇ ਸੀ ਅਤੇ ਨਾਇਰਾ ਦੇ ਸਕੂਲ ਵਿੱਚ, ਕਿਉਂਕਿ ਉਹਨਾਂ ਦਾ ਅੱਜ ਰਿਜ਼ਲਟ ਵੀ ਆਉਣਾ ਹੈ ਤੇ ਜਾਂ ਛੁੱਟੀਆਂ ਹੋਈਆਂ ਨੇ ਸਰਦੀ ਦੀਆਂ, ਉਹਦਾ ਕੰਮ ਵੀ ਲੈ ਕੇ ਆਉਣਾ ਇਹਨਾਂ ਦਾ। ਉੱਥੋਂ ਆ ਕੇ ਫਿਰ ਇਹ ਜਾਣਗੇ ਨਾਨਕੇ, ਛੱਡ ਕੇ ਆਊਂ ਇਹਨਾਂ ਨੂੰ ਮੈਂ। ਤੇ ਸਾਰਾ ਵਲੋਗ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸਕੂਲ 'ਚ ਰਿਜ਼ਲਟ ਵੀ ਦੇਖਾਂਗੇ, ਕੀ ਰਿਜ਼ਲਟ, ਕਿੰਨੇ ਕੁ ਰੰਗ ਲਾਏ ਨੇ ਇਹਨਾਂ ਨੇ, ਤੇ ਸਕੂਲ ਦਾ ਕੰਮ ਮਿਲੂਗਾ ਤੇ ਇਹਦੇ ਬਾਅਦ ਛੱਡ ਕੇ ਆਊਂ। ਸਾਰਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਣੇ ਰਹੋ ਆਪਣੇ ਵਲੋਗ ਨਾਲ, ਮਿਲਦੇ ਹਾਂ ਸਕੂਲ 'ਚ ਜਾ ਕੇ। ਲਓ ਜੀ, ਸਕੂਲ ਵਿੱਚ ਪਹੁੰਚ ਚੁੱਕੇ ਹਾਂ। ਮੋਟਰਸਾਈਕਲ ਆਪਾਂ ਬਾਹਰੇ ਪਾਰਕ ਕਰਤਾ ਤੇ ਹੁਣ ਸਕੂਲ ਵਿੱਚ ਚੱਲਾਂਗੇ ਅੰਦਰ, ਦਿਖਾਵਾਂਗੇ ਤੁਹਾਨੂੰ। ਅੱਜ ਸਾਹਿਬਜ਼ਾਦਾ ਸ਼ਹੀਦੀ ਦਿਹਾੜੇ ਕਰਕੇ ਬਾਹਰ ਸਕੂਲ ਵੱਲੋਂ ਲੰਗਰ ਵੀ ਲਾਇਆ, ਤੁਹਾਨੂੰ ਉਹ ਵੀ ਦਿਖਾਵਾਂਗੇ। ਆਪਾਂ ਪਕੌੜੇ ਵਗੈਰਾ ਛਕਾਂਗੇ। ਕਿਆ ਅੰਦਰ ਸਕੂਲ ਦਿਖਾ ਰਹੇ ਹਾਂ ਜੀ ਆਪਾਂ ਤੁਹਾਨੂੰ। ਸਕੂਲ ਹੈ, ਦੇਖੋ ਸਾਰਾ ਬਿਲਡਿੰਗ ਸਕੂਲ ਦੀ। ਅੰਦਰ ਜਾ ਰਹੇ ਹਾਂ, ਮਿਲਾਂਗੇ ਮੈਡਮਾਂ ਨੂੰ, ਤੁਹਾਨੂੰ ਦਿਖਾਵਾਂਗੇ ਅੱਗੇ। ਇਹ ਆ ਬਈ ਸੀਆ ਦੀ ਕਲਾਸ, ਇਹ ਸੀਆ ਦੀ ਮੈਡਮ ਆ। ਤੁਹਾਡੀ ਕਲਾਸ ਹੀ ਹੈ, ਦੂਜੀ ਕਲਾਸ ਇਹ 'ਚ ਬਹਿੰਦੇ ਨੇ। ਇਹ ਸੀਆ ਦੀ ਕਲਾਸ ਆ ਭਾਈ। ਰਿਜ਼ਲਟ ਲੈ ਕੇ ਅਤੇ ਹੋਮਵਰਕ ਲੈ ਕੇ ਛੁੱਟੀਆਂ ਦਾ ਅਸੀਂ ਬਾਹਰ ਆ ਚੁੱਕੇ ਹਾਂ। ਬਾਹਰ ਲੱਗ ਰਿਹਾ ਲੰਗਰ ਜੀ। ਅੱਜ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਕਰਕੇ ਸਕੂਲ ਵੱਲੋਂ ਪਕੌੜਿਆਂ ਦਾ, ਗੋਭੀ ਵਾਲੇ ਪਕੌੜੇ ਤੇ ਚਾਹ ਲੰਗਰ ਲਗਾਇਆ ਗਿਆ ਸੀਗਾ। ਤੇ ਹੁਣ ਦਿਖਾ ਰਹੇ ਹਾਂ ਆਪਾਂ, ਆਪਾਂ ਵੀ ਛਕ ਲਏ ਪਕੌੜੇ। ਸਕੂਲ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸੀਗਾ। ਘੁੰਮੇ ਰੋਡ ਹੈ ਤੇ ਬਹੁਤ ਸੰਗਤ ਜਾਂਦੀ ਹੈ, ਜੋ ਟਰਾਲੀਆਂ ਜਾਂਦੀਆਂ ਨੇ ਅੱਗੇ ਸਰਹੰਦ। ਲਓ ਜੀ, ਸਕੂਲ ਚੋਂ ਆ ਚੁੱਕੇ ਹਾਂ ਵਾਪਸ ਰਿਜ਼ਲਟ ਲੈ ਕੇ। ਰਿਜ਼ਲਟ ਸੀਆ ਦਾ ਠੀਕ ਹੈ, ਖੈਰ 97% ਲੈ ਕੇ ਗਏ ਸੀਆ ਤੇ ਨਾਇਰਾ ਦੇ 70, ਸੌਰੀ, 97 ਨੇ ਸੀਆ ਦੇ ਤੇ ਨਾਇਰਾ ਦੇ ਹੈਗੇ ਨੇ 76, 76%। ਤੇ ਠੀਕ ਰਿਹਾ ਵੈਸੇ, ਵਧੀਆ। ਚਲੋ ਹੋਰ ਵੀ ਕੋਸ਼ਿਸ਼ ਕਰਾਂਗੇ ਵਧੀਆ ਹੋਵੇ। ਤੇ ਰਿਜ਼ਲਟ ਵੀ ਦਿਖਾਉਂਦੇ ਆ। ਲਓ ਜੀ, ਇਹ ਨਾਇਰਾ ਦਾ ਭਾਈ ਰਿਜ਼ਲਟ 76।
71।
76 ਨੇ ਨਾਇਰਾ ਦੇ। ਸੀਆ, ਲਓ ਜੀ, ਇਹ ਸੀਆ ਦਾ ਭਾਈ 97 ਨੇ ਵੈਸੇ ਠੀਕ ਨੇ, ਹੋਰ ਲੋੜ ਹੈ ਵੈਸੇ ਹਜੇ ਸੁਧਾਰ ਕਰੇ ਸਾਨੂੰ ਐਂ ਵੀ 99 ਜਾਂ 100 ਤਾਂ ਆਉਣੇ ਚਾਹੀਦੇ ਨੇ। ਹਾਂ ਵੀ ਘੱਟ ਨੰਬਰ ਨੇ, ਪਤਾ ਤੈਨੂੰ? ਫੇਰ ਬੋਲੋ ਉਹਦਾ, ਦੱਸੋ। ਬੋਰਡ ਤੇ ਨਾਂ ਲਿਖਿਆ ਹੋਇਆ ਸੀ ਜਿਨ੍ਹਾਂ ਬੱਚਿਆਂ ਦਾ, ਜਿਹਦੇ 99 ਜਾਂ ਉਹ ਤੋਂ ਵੱਧ ਨੰਬਰ ਸੀਗੇ, ਉਹ 'ਚ ਨੰਬਰ ਹੈ, ਨਾਂ ਹੈ ਨਹੀਂ ਸੀ ਉਹਦਾ। 97 ਰਹਿ ਗਏ ਇਹਦੇ। ਕੋਸ਼ਿਸ਼ ਕਰੂਗੀ ਅੱਗੇ ਤੋਂ, ਕੋਸ਼ਿਸ਼ ਕਰੇਂਗੀ ਹੈਂ ਪੱਕੇ ਪੇਪਰਾਂ 'ਚ? ਠੀਕ ਹੈ, ਕਿੰਨੇ ਆਉਣਗੇ?
100 ਤੋਂ 100।
ਹਾਂ, ਸੁਧਾਰ ਕਰਿਆ ਕਰੋ। ਤੇਰੇ ਕਿੰਨੇ ਆਉਣਗੇ? ਤੇ ਤਾਂ ਘੱਟ ਪਾਈ ਜਾਣਾ। ਠੀਕ ਹੈ।
ਕਿੰਨੇ ਮਾਰਕਸ ਕੱਟੇ? 97 ਆਏ ਨੇ।
97, 3% ਕੱਟ ਗਏ।
ਪਹਿਲਾਂ ਵੀ 3 ਕੱਟੇ ਸੀ।
ਫੇਰ ਉੱਥੇ ਖੜੀਆਂ ਹੈਗਾ, ਸੁਧਾਰ ਤਾਂ ਕਰਿਆ ਨਹੀਂ ਹੈਗਾ।
ਲਓ ਜੀ, ਸਕੂਲੋਂ ਆ ਕੇ ਕੰਮ ਹੋ ਗਿਆ, ਹੁਣ ਜਾਣਾ ਇਹਨਾਂ ਨੇ ਨਾਨਕੇ, ਇਹਨਾਂ ਨੂੰ ਮੈਂ ਨਾਨਕੇ ਛੱਡ ਕੇ ਆਊਂਗਾ, ਬਸ ਤਿਆਰੀ ਹੈ। ਤੇ ਹੁਣ ਚੱਲਦੇ ਹਾਂ, ਬਸ ਤੁਹਾਨੂੰ ਦਿਖਾਵਾਂਗੇ, ਨਾਨਕਿਆਂ ਵੱਲ ਰਵਾਨਾ ਹੋਵਾਂਗੇ ਇਹਨਾਂ ਦੇ ਤੇ ਮਿਲਾਂਗੇ ਅੱਗੇ ਜਾ ਕੇ, ਬਣੇ ਰਹੋ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਸਿਆ ਤੇ ਨਾਇਰਾ ਦੇ ਨਾਨਕੇ ਘਰ। ਦੇਖੋ ਤੁਸੀਂ, ਕੱਪੜੇ ਕੁੱਪੜੇ ਇਹਨਾਂ ਨੇ ਚੇਂਜ ਕਰ ਲਏ, ਛੱਡ ਕੇ ਇਹਨਾਂ ਨੂੰ ਮੈਂ ਤਾਂ ਹੁਣ ਜਾਊਂਗਾ ਚਾਹ ਪੀ ਕੇ ਵਾਪਸ। ਇਹ 3-4 ਦਿਨ ਰਹਿ ਕੇ ਜਾਣਗੇ, ਫਿਰ ਇਹਨਾਂ ਨੂੰ ਲੈਣ ਆਊਂਗਾ ਦੁਬਾਰੇ ਮੈਂ। ਪਹਿਲਾਂ ਅੱਜ ਅਸੀਂ ਸਕੂਲ ਗਏ, ਸਕੂਲ 'ਚ PTM ਸੀ, ਇਹਨਾਂ ਦੀ ਰਿਜ਼ਲਟ ਲਿਆਂਦਾ, ਨਾਲੇ ਛੁੱਟੀਆਂ ਦਾ ਕੰਮ ਲਿਆਂਦਾ। ਫਿਰ ਹੁਣ ਇਹਨਾਂ ਨੂੰ ਮੈਂ ਨਾਨਕੇ ਛੱਡਣ ਆਇਆ ਇਹਨਾਂ ਦੇ।
ਕੰਮ ਦਿੱਤਾ ਛੁੱਟੀਆਂ ਦਾ।
ਛੁੱਟੀਆਂ ਦੇ ਕੰਮ ਤਾਂ ਹੀ ਹੁੰਦਾ ਪੁੱਤ। ਤੇ ਹੁਣ ਮੈਂ ਇਹਨਾਂ ਨੂੰ ਛੱਡ ਕੇ ਜਾਊਂਗਾ ਵਾਪਸ। ਇਹ 2-4 ਦਿਨ ਰਹਿ ਕੇ ਫਿਰ ਆਉਣਗੇ, ਫਿਰ ਮੈਂ ਲੈਣ ਆਊਂਗਾ ਦੁਬਾਰੇ ਸ਼ਨੀਵਾਰ ਤੱਕ, ਉਮੀਦ ਹੈ।
ਪਰ ਮੈਂ 2 ਦਿਨਾਂ 'ਚ ਸਾਰਾ ਨਿਬੇੜ ਦੂੰ ਹੌਲੀਡੇਜ਼ ਹੋਮਵਰਕ।
ਹਾਂ, ਹੌਲੀਡੇ ਹੁਣ ਜਾ ਕੇ ਕੰਮ, ਛੁੱਟੀਆਂ ਦਾ ਸਕੂਲ ਕੰਮ ਹੈ ਜਿਹੜਾ, ਇਹ ਬਾਅਦ ਚ ਕਰਨਗੇ। ਉਰੋਂ ਜਾ ਕੇ, ਵਾਪਸ ਜਾ ਕੇ ਫਿਰ ਕੰਮ ਕਰਨਗੇ ਸਾਰਾ ਇਹ। ਤੇ ਇਹਨੂੰ ਮੈਂ ਨਾਨਕੇ ਛੱਡ ਚੱਲਿਆ ਬਸ ਹੁਣ। ਹੁਣ ਚਾਹ ਪੀ ਕੇ ਫਿਰ ਮੈਂ ਜਾਊਂਗਾ ਵਾਪਸ ਪਿੰਡ।
ਦੁਕਾਨ ਵੀ ਚਲਾਉਣੀ ਹੈ।
ਦੁਕਾਨ ਵੀ ਚਲਾਉਣੀ ਹੈ, ਪੈਸੇ ਵੀ ਵੱਟਣੇ ਨੇ, ਫਿਰ ਲਾਉਣੇ ਵੀ ਹੁੰਦੇ ਨੇ ਸੀ, ਹਨਾ ਵੀ, ਚੀਜ਼ਾਂ ਖਾਣੀਆਂ ਹੁੰਦੀਆਂ ਨੇ ਇਹਨਾਂ ਨੇ। ਤੇ ਫਿਰ ਤੁਹਾਨੂੰ ਭਾਈ ਮੈਂ ਚੱਲਣ ਵੇਲੇ ਤੁਹਾਨੂੰ ਇੱਕ ਵਾਰੀ ਫਿਰ ਮਿਲਾਂਗੇ, ਫਿਰ ਪਿੰਡ ਜਾ ਕੇ ਆਪਾਂ ਕਰਾਂਗੇ ਸਮਾਪਤੀ। ਮਿਲਦੇ ਹਾਂ ਦੁਬਾਰਾ। ਲਓ ਜੀ, ਮੈਂ ਹੁਣ ਭਾਈ ਚੱਲਿਆ ਵਾਪਸ ਇਹਨਾਂ ਨੂੰ ਛੱਡ ਕੇ ਉਰੇ। ਚਾਹ ਚੂਹ ਪੀ ਲਈ ਸੀ ਨੇ, ਚਾਹ ਤੁਹਾਨੂੰ ਵੈਸੇ ਦਿਖਾਈ ਨਹੀਂ, ਅਸੀਂ ਨਹੀਂ ਪੀਂਦੇ। ਚਾਹ ਪੀ ਕੇ ਤੇ ਹੁਣ ਮੈਂ ਚੱਲਿਆ ਵਾਪਸ, ਪਿੰਡ ਜਾ ਕੇ ਕਰਾਂਗੇ ਸਮਾਪਤੀ। ਦੱਸਿਆ ਹੀ ਪਹਿਲਾਂ ਵੀ ਇਹ ਰਹਿਣਗੇ 2-4 ਦਿਨ ਹਜੇ ਇੱਥੇ, ਫਿਰ ਆਪਾਂ ਲੈਣ ਆਵਾਂਗੇ, ਤੁਹਾਨੂੰ ਉਹ ਵੀ ਦਿਖਾਵਾਂਗੇ ਵਲੌਗ। ਤੇ ਮੈਂ ਹੁਣ ਚੱਲਿਆ ਵਾਪਸ ਪਿੰਡ, ਤੇ ਪਿੰਡ ਜਾ ਕੇ ਆਪਾਂ ਕਰਦੇ ਹਾਂ ਸਮਾਪਤੀ। ਠੀਕ ਹੈ ਸੀ, ਬਾਏ।
Okay, bye.
Bye bye. ਲਓ ਜੀ, ਮੈਂ ਗਗਨ ਤੇ ਨਾਇਰਾ ਸੀਆ ਹੋਰਾਂ ਨੂੰ ਛੱਡ ਕੇ ਸੀਆ ਹੋਰਾਂ ਦੇ ਨਾਨਕੇ ਆ ਚੁੱਕਿਆ ਦੁਕਾਨ ਤੇ ਵਾਪਸ। ਅੱਜ ਸਾਰੇ ਕੰਮ ਹੀ ਹੋ ਗਏ। ਪਹਿਲਾਂ ਸਵੇਰੇ ਤੁਹਾਨੂੰ ਪਤਾ ਹੀ ਹੈ ਅਸੀਂ ਗਏ ਸਕੂਲ, ਕਿਉਂਕਿ PTM ਸੀ, ਰਿਜ਼ਲਟ ਲੈਣਾ ਸੀਗਾ ਤੇ ਛੁੱਟੀਆਂ ਦਾ ਕੰਮ ਲੈਣਾ ਸੀ ਸੀਆ ਨਾਇਰਾ ਦਾ। ਪਹਿਲਾਂ ਸਕੂਲ 'ਚ ਗਏ ਸੀ, ਫਿਰ ਵਾਪਸ ਆ ਕੇ ਫਿਰ ਮੈਂ ਉਹਨਾਂ ਨੂੰ ਪਿੰਡ, ਗਗਨ ਦੇ ਪਿੰਡ ਛੱਡ ਕੇ ਆਇਆ, ਜਾਣੀ ਨਾਨਕੇ ਛੱਡ ਕੇ ਆਇਆ। ਅੱਜ ਸਾਰਾ ਦਿਨ ਮੇਰਾ ਹੀ ਲੰਘ ਗਿਆ ਰਸਤੇ 'ਚ। ਮੈਂ ਸਵੇਰੇ ਦਾ 9:30 ਵਜੇ ਗਏ ਦੁਕਾਨ ਤੋਂ, ਤਕਰੀਬਨ 3:30 ਵਜੇ ਦੁਕਾਨ 'ਤੇ ਆਇਆ। ਸਾਰਾ ਦਿਨ ਹੀ ਮੇਰਾ ਹੀ ਲੰਘ ਗਿਆ। ਚਲੋ ਇਹ ਵੀ ਜ਼ਰੂਰੀ ਕੰਮ ਹੁੰਦੇ ਨੇ ਹਨਾ, ਮੈਂ ਪਰਿਵਾਰ ਨੂੰ ਵੀ ਟਾਈਮ ਦੇਣਾ ਪੈਂਦਾ। ਕੰਮ ਕਾਰ ਤਾਂ ਮੁੱਕਦੇ ਨਹੀਂ, ਕੀ ਕਰੀਏ। ਸਾਡਾ ਕੰਮ ਕਾਰ ਤੁਹਾਨੂੰ ਪਤਾ ਦੁਕਾਨਦਾਰੀ ਦਾ ਕੰਮ ਕਾਰ ਹੁੰਦਾ ਹੀ ਇਹੋ ਜਿਹਾ। ਬੰਦਾ ਦੁਕਾਨ ਹਰ ਵਕਤ ਬੰਦਾ ਭਾਲਦੀ ਹੈ, ਪਰ ਕਰੀਏ ਵੀ ਕੀ ਭਈ, ਪਰਿਵਾਰ ਨੂੰ ਟਾਈਮ ਦੇਣਾ ਬਹੁਤ ਜ਼ਰੂਰੀ ਅੱਜ ਕੱਲ੍ਹ। ਉਹ ਸਰਦਾ ਨਹੀਂ, ਜ਼ਰੂਰੀ ਵੀ ਹੈ ਨਾ। ਤਾਂ ਕਰਕੇ ਸਾਰੇ ਕੰਮ ਕਰ ਲਏ ਤਕਰੀਬਨ। ਚਲੋ 4 ਦਿਨ ਪਿੰਡ ਲਾ ਕੇ ਆਉਣਗੇ। ਸ਼ਨੀਵਾਰ ਨੂੰ ਅਮਰਜੀਤ ਲਿਆਉਣ ਦੀ ਸੰਭਾਵਨਾ ਹੈ, ਪੱਕਾ ਹੀ ਹੈ ਵੈਸੇ ਤਾਂ, ਬਾਕੀ ਚਲੋ ਦੇਖਾਂਗੇ। ਸ਼ਨੀਵਾਰ ਨੂੰ ਮੈਂ ਲੈਣ ਜਾਊਂਗਾ ਉਹਨਾਂ ਨੂੰ। ਤੇ ਚਲੋ ਵਧੀਆ ਹੋ ਗਿਆ, ਅੱਜ ਸਾਰੇ ਕੰਮ ਕਾਰ ਜਿਹੜੇ ਫਿਨਿਸ਼ ਹੋ ਗਏ। ਤੇ ਹੁਣ ਆਪਾਂ ਬਲੌਗ ਦੀ ਕਰਾਂਗੇ ਸਮਾਪਤੀ। ਆਪਣਾ ਬਲੌਗ ਸਾਰਾ ਦੇਖਿਆ ਕਰੋ ਅਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਕਿੱਥੋਂ ਕਿੱਥੋਂ ਤੁਸੀਂ ਆਪਣੇ ਬਲੌਗ ਦੇਖਦੇ ਹੋ, ਕਿਹੜੀ ਜਗ੍ਹਾ ਸਾਡੇ ਨਾਲ ਜੁੜੇ ਹੋਏ ਹੋ। ਤੇ ਇਹ ਬਲੌਗ ਵੀ ਦੇਖਿਓ, ਅੱਗੇ ਸ਼ੇਅਰ ਵੀ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਰੇ ਭੈਣ ਭਰਾ ਜਿਹਨੇ ਹੁਣ ਤੱਕ ਨਹੀਂ ਕੀਤਾ। ਧੰਨਵਾਦ ਜੀ, ਮਿਲਾਂਗੇ ਅਗਲੇ ਬਲੌਗ 'ਚ। ਸ਼ੁਕਰੀਆ, thank you.